ਸਾਡੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਂਟੀ ਜੀ ਦੇ ਨਾਲ ਆਪਾਂ ਲੋਕ ਗੀਤ ਗਾ ਰਹੇ ਹਾਂ ਤੇ ਪੂਰਾ ਮਾਹੌਲ ਬਣਿਆ ਹੋਇਆ ਜੀ, ਲੋਕ ਗੀਤਾਂ ਦਾ ਪੂਰਾ ਆਨੰਦ ਆ ਰਿਹਾ ਹੈ, ਕਿਉਂਕਿ ਹਮੇਸ਼ਾ ਹੀ ਅਸੀਂ ਦੱਸਿਆ ਕਿ ਜਿਹੜੇ ਲੋਕ ਗੀਤ ਆ ਇਹ ਸਾਡੀ ਰੂਹ ਦੀ ਖੁਰਾਕ ਹੈ। ਜਦੋਂ ਵੀ ਅਸੀਂ ਇਹਨਾਂ ਨੂੰ ਗਾਉਂਦੇ ਹਾਂ ਤਾਂ ਸਾਨੂੰ ਬਹੁਤ ਹੀ ਖੁਸ਼ੀ ਮਹਿਸੂਸ ਹੁੰਦੀ ਆ ਤੇ ਉਸ ਤੋਂ ਵੱਧ ਵੀ ਖੁਸ਼ੀ ਮਹਿਸੂਸ ਹੁੰਦੀ ਹੈ ਕਿ ਜਦੋਂ ਤੁਸੀਂ ਇਹਨਾਂ ਲੋਕ ਗੀਤਾਂ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਹੋ ਤੇ ਆਂਟੀ ਜੀ ਵਰਗੇ ਜਿਹੜੇ ਮਹਿਮਾਨ ਆ ਉਹ ਆਪਾਂ ਨੂੰ ਮਿਲਦੇ ਆ ਇਹਨਾਂ ਲੋਕ ਗੀਤਾਂ ਨੂੰ ਗਾਉਣ ਲਈ। ਬਹੁਤ ਚੰਗਾ ਲੱਗਦਾ ਹੈ ਜੀ, ਵਧੀਆ ਲੱਗਦਾ ਹੈ ਕਿ ਲੋਕ ਗੀਤਾਂ ਦੇ ਨਾਲ ਇਹ ਤਾਂ ਸ਼ਾਇਦ ਸਾਡੇ ਤੋਂ ਵੀ ਵੱਧ ਜੁੜੇ ਹੋਏ ਨੇ, ਕਿਉਂਕਿ ਅਸੀਂ ਤਾਂ ਅੱਜ ਵਾਲੀ ਪੀੜ੍ਹੀ ਵਿੱਚ ਗਾਉਣੇ ਸ਼ੁਰੂ ਕੀਤੇ ਆ, ਪਰ ਇਹਨਾਂ ਨੇ ਆਪਦੀ ਜਿਹੜੀ ਜ਼ਿੰਦਗੀ ਆ, ਆਪਦੀ ਜਿਹੜੀ ਜਵਾਨੀ ਇਹਨਾਂ ਲੋਕ ਗੀਤਾਂ ਦੇ ਵਿੱਚ ਹੰਢਾਈ ਆ। ਤਾਂ ਆਂਟੀ ਜੀ ਨਾਲ ਆਪਾਂ ਗੱਲਾਂ ਬਾਤਾਂ ਕਰਦੇ ਹਾਂ ਕਿ ਜਦੋਂ ਤੁਸੀਂ ਜਵਾਨ ਹੁੰਦੇ ਸੀ ਉਸ ਸਮੇਂ ਵਿਆਹ ਕਿਵੇਂ ਦੇ ਹੁੰਦੇ ਸੀ ਤੇ ਕਿੰਨੇ ਦਿਨ ਪਹਿਲਾਂ ਜਿਹੜੇ ਲੋਕ ਗੀਤ ਉਹ ਗਾਉਣੇ ਸ਼ੁਰੂ ਹੋ ਜਾਂਦੇ ਸੀ?
ਪਵਨ, ਕੋਈ ਤਾਂ ਜਿਵੇਂ ਸੱਤ ਦਿਨ ਪਹਿਲਾਂ ਵਾਹੁੰਦਾ ਸੀ, ਕੋਈ ਨੌ ਦਿਨ ਪਹਿਲਾਂ ਵਾਹੁੰਦਾ ਸੀ ਨਾ।
ਹਾਂਜੀ।
ਜਿਵੇਂ ਉਦੋਂ ਪਹਿਲਾਂ ਜੇ ਵੀ ਬਿਸਤਰੇ ਦਿੰਦੇ ਸੀ ਰਜਾਈਆਂ ਨੰਗੰਦਨੀਆਂ, ਤਾਂ ਤਾਂ ਵੀ ਘਰਾਂ ਦੀਆਂ ਨੂੰ ਸੱਦਣਾ, ਸਾਰੀਆਂ ਇਕੱਠੀਆਂ ਹੋ ਕੇ ਨੰਗੰਦਨੀਆਂ, ਆਟਾ ਛਾਨਣਾ, ਫਿਰ ਵੀ ਸਾਰੀਆਂ ਘਰਾਂ ਦੀਆਂ ਆਉਂਦੀਆਂ ਸੀ।
ਆਪਣੇ ਤਾਂ ਮੋਗੇ ਦੇ ਵਿੱਚ ਅੱਜ ਵੀ ਇਹ ਰਸਮਾਂ ਕੀਤੀਆਂ ਹਾਂਜੀ, ਕੀਤੀਆਂ ਜਾਂਦੀਆਂ।
ਹੈਗੀਆਂ।
ਹਾਂਜੀ।
ਹਾਂ, ਤਾਂ ਬਾਕੀ ਜਿਵੇਂ ਗਾਉਣ ਦਾ ਪ੍ਰੋਗਰਾਮ ਤਾਂ ਫਿਰ ਚੱਲੀ ਜਾਂਦਾ ਸੀ ਵਿਆਹ ਤੱਕ, ਫਿਰ ਸਿੱਠਣੀਆਂ ਹੋ ਜਾਣੀਆਂ ਨਾਨਕੇ ਦਾਦਕਿਆਂ ਦੀਆਂ, ਕੋਈ ਜੀਜਿਆਂ ਨੂੰ ਸਿੱਠਣੀਆਂ ਦੇਣੀਆਂ, ਇਹੋ ਜਿਹਾ ਪ੍ਰੋਗਰਾਮ ਬਹੁਤ ਚੱਲਦਾ।
ਕਿਉਂਕਿ ਜਿਹੜੇ ਪੁਰਾਣੇ ਵਿਆਹ ਸੀ, ਜਿੰਨਾ ਕੁ ਮੈਂ ਗੱਲਾਂ ਸੁਣੀਆਂ ਆਂਟੀ ਜੀ ਮੇਰੇ ਦਾਦੀ ਹੋਣਾ ਤੋਂ ਹਨਾ, ਮੇਰੇ ਘਰ ਤੋਂ, ਮੇਰੇ ਮੰਮੀ ਹੋਣਾ ਤੋਂ, ਕਿ ਪੁਰਾਣੇ ਵਿਆਹ ਤਾਂ ਲੋਕ ਗੀਤ ਬਿਨਾਂ ਅਧੂਰੇ ਹੀ ਮੰਨੇ ਜਾਂਦੇ ਸੀ, ਕਿਉਂਕਿ ਮੈਨੂੰ ਲੱਗਦਾ ਉਦੋਂ ਕੋਈ ਡੀਜੇ ਵਗੈਰਾ ਕੁਛ ਨਹੀਂ ਹੁੰਦੇ ਸੀ ਹਨਾ, ਜਿਹੜਾ ਸਾਰਾ ਮਨੋਰੰਜਨ ਹੁੰਦਾ ਸੀ ਉਹ ਲੋਕ ਗੀਤਾਂ ਤੇ ਗਿੱਧੇ ਦੇ ਵਿੱਚ ਹੀ ਹੁੰਦਾ ਸੀ। ਲੋਕ ਖੁੱਲ੍ਹ ਕੇ ਰੱਜ ਕੇ ਗਿੱਧਾ ਪਾਉਂਦੀਆਂ ਹੁੰਦੀਆਂ ਸੀ।
ਜਿਵੇਂ ਮੇਰਾ ਵਿਆਹ ਹੋਇਆ ਤਾਂ ਉਦੋਂ ਡੀਜੇ ਹੈ ਨਹੀਂ ਸੀਗੇ।
ਹਾਂਜੀ।
ਤਾਂ ਉਦੋਂ ਜਿਵੇਂ ਛੱਜ ਭੰਨਿਆ ਮੇਰੇ ਨਾਨਕਿਆਂ ਨੇ, ਯਾਨੀ ਬਹੁਤ ਗਿੱਧਾ ਪਾਇਆ ਜਾਗੋ। ਉਦੋਂ ਬਿਊਟੀ ਪਾਰਲਰ ਵਗੈਰਾ ਵੀ ਬਹੁਤ ਘੱਟ ਸੀ।
ਹਾਂਜੀ।
ਜਾਣੀ ਜਿਹੜੇ ਜ਼ਿਆਦਾ ਲੋਕ ਪੜ੍ਹੇ ਲਿਖੇ ਸੀ ਉਹ ਹੀ ਬਿਊਟੀ ਪਾਰਲਰ ਜਾਂਦੇ ਸੀ।
ਹਾਂਜੀ, ਅੱਜ ਕੱਲ੍ਹ ਤਾਂ ਸਾਰਾ ਸਮਾਂ ਜੀ ਤਿਆਰ ਹੋਣ ਤੇ ਮੈਨੂੰ ਲੱਗਦਾ ਬਾਅਦ ਚ ਫੋਟੋ ਜਿਹੜੀਆਂ ਫੋਨਾਂ ਤੇ ਖਿੱਚਣੀਆਂ ਉਹੀ ਲੈ ਜਾਂਦੇ ਆ, ਪਰ ਜਿਹੜਾ ਪੁਰਾਣਾ ਸਮਾਂ ਸੀਗਾ ਉਹ ਬਹੁਤ ਜ਼ਿਆਦਾ ਚੰਗਾ ਸੀ। ਸਾਦੇ ਜਿਹੇ ਲੋਕ ਤੇ ਸਾਦੀ ਜਿਹੀ ਉਹਨਾਂ ਦੀ ਜ਼ਿੰਦਗੀ ਸੀ, ਖੂਬਸੂਰਤੀ ਬਹੁਤ ਸੀ ਜੀ। ਜਿਵੇਂ ਆਂਟੀ ਜੀ ਨੂੰ ਵੇਖ ਕੇ ਤੁਸੀਂ ਦੇਖ ਸਕਦੇ ਹੋ ਕਿ ਪੁਰਾਣੇ ਸਮੇਂ ਵਿੱਚ ਕਿੰਨੀ ਖੂਬਸੂਰਤੀ ਸੀ ਤੇ ਪਰ ਅੱਜ ਕੱਲ੍ਹ ਦੇ ਸਮੇਂ ਵਿੱਚ ਜਿਹੜੀ ਖੂਬਸੂਰਤੀ ਉਹ ਜਾਲੀ ਕ੍ਰੀਏਟ ਕੀਤੀ ਜਾਂਦੀ ਹੈ ਮੇਕਅਪ ਦੇ ਨਾਲ।
ਮੇਰੇ ਵਿਆਹ ਨੂੰ ਇਕੱਤੀ ਸਾਲ ਹੋ ਗਏ ਪਮਨ।
ਹਾਂਜੀ।
ਤਾਂ ਉਦੋਂ ਹੀ ਬਿਊਟੀ ਪਾਰਲਰ ਦਾ ਨਹੀਂ ਸੀ ਕੋਈ ਇਹੋ ਜਿਹਾ, ਮੈਂ ਨਹੀਂ ਗਈ, ਘਰੇ ਤਿਆਰ ਹੋਈ ਸੀ।
ਹਾਂਜੀ।
ਤਾਂ ਪਾਇਆ ਤਾਂ ਮੈਂ ਉਦੋਂ ਲਹਿੰਗਾ ਸੀਗਾ।
ਹਾਂਜੀ।
ਪਰ ਵੀ ਮੈਂ ਤਿਆਰ ਘਰੇ ਹੋਈ ਸੀ।
ਹਾਂਜੀ, ਮੈਂ ਵੀ ਇੱਥੇ ਜ਼ਿਕਰ ਕਰਨਾ ਚਾਹੂੰ, ਮੇਰੇ ਮੰਮੀ ਦੱਸਦੇ ਹੁੰਦੇ ਆ ਕਿ ਉਹਨਾਂ ਨੇ ਆਪਦਾ ਵਿਆਹ ਵਾਲਾ ਸੂਟ ਆ ਜਿਹੜਾ ਉਹ ਆਪ ਹੀ ਤਿਆਰ ਕੀਤਾ ਸੀ, ਤਾਂ ਉਹ ਕਹਿੰਦੇ ਮੈਨੂੰ ਛੇ ਮਹੀਨੇ ਲੱਗੇ ਸੀਗੇ ਕਿ ਉਹ ਤੇ ਸਿੱਪੀਆਂ ਸਤਾਰੇ ਹਨਾ ਲਾ ਕੇ ਵੀ ਬਹੁਤ ਸੋਹਣਾ ਤਿਆਰ ਕੀਤਾ ਸੀ। ਤੇ ਬਹੁਤ ਸਾਲਾਂ ਤੱਕ ਜੀ ਉਹਨਾਂ ਦੀ ਇੱਕ ਹੀ ਲਿਪਸਟਿਕ ਚੱਲਦੀ ਰਹੀ ਹੈ, ਜਿਹੜੀ ਅਸੀਂ ਵੀ ਵੇਖੀ ਆ ਵੀ ਬਹੁਤ ਪਹਿਲਾਂ ਦੇ ਸਮੇਂ ਤੋਂ ਖਰੀਦੀ ਹੋਈ ਹੈ ਨਾ, ਤਾਂ ਜਿਹੜੀ ਨੇਲ ਪੇਂਟ ਲਿਪਸਟਿਕ ਮੈਨੂੰ ਲੱਗਦਾ ਇੰਨਾ ਕੁ ਕੁਛ ਹੀ ਉਦੋਂ ਹੁੰਦਾ ਸੀਗਾ।
ਉਦੋਂ ਆਏ ਨਾ ਇਹ ਜ਼ਿਆਦਾ ਚੀਜ਼ਾਂ ਨਹੀਂ ਸੀ ਹੁੰਦੀਆਂ।
ਹਾਂਜੀ।
ਉਦੋਂ ਇੱਕ ਨੇਲ ਪਾਲਿਸ਼, ਇੱਕ ਲਿਪਸਟਿਕ, ਸਹੁਰਿਆਂ ਵੱਲੋਂ ਵੀ ਇੱਕ ਇੱਕ ਚੀਜ਼ ਹੁੰਦੀ ਸੀ ਤੇ ਪੇਕਿਆਂ ਵੱਲੋਂ ਇੱਕ ਇੱਕ ਚੀਜ਼ ਹੁੰਦੀ ਸੀ। ਹੁਣ ਤਾਂ
ਪਤਾ ਹੀ ਨਹੀਂ ਕਿੰਨੇ ਜ਼ਮਾਨਾ ਹੀ ਬਦਲ ਗਿਆ ਜੀ।
ਕੋਈ ਸਮਝ ਹੀ ਨਹੀਂ ਆਉਂਦਾ, ਨਾ ਲਾਉਣ ਵਾਲੇ ਨੂੰ ਸਮਝ ਆਉਂਦਾ, ਨਾ ਲਵਾਉਣ ਵਾਲੇ ਨੂੰ ਸਮਝ ਆਉਂਦਾ, ਕਿਉਂਕਿ ਜਦੋਂ ਪਾਰਲਰ 'ਚ ਕੁੜੀਆਂ ਜਾ ਕੇ ਬਹਿ ਜਾਂਦੀਆਂ, ਪਤਾ ਨਹੀਂ ਕਿੰਨਾ ਕੁਝ ਮੂੰਹ ਤੇ ਲੱਗ ਜਾਂਦਾ ਕੋਈ।
ਉਦੋਂ ਤਾਂ ਮੇਰੇ ਕੋਲ ਵੀ ਸਮਾਨ ਥੋੜਾ ਸੀ ਮਿਲਦਾ, ਹੁਣ ਜ਼ਿਆਦੇ ਹੋ ਗਿਆ।
ਜ਼ਿਆਦੇ ਹੋ ਗਿਆ, ਕਿਉਂਕਿ ਹੁਣ ਵੀ ਤੁਸੀਂ ਵੀ ਜੀ ਮਾਡਰਨ ਸਮੇਂ ਦੇ ਵਿੱਚ ਆ ਗਏ ਆ, ਹਨਾ। ਤੇ ਜਦੋਂ ਆਪਾਂ ਨੂੰਹਾਂ ਧੀਆਂ ਵਾਲੇ ਹੋ ਜਾਂਦੇ ਆ, ਹਨਾ, ਜਾਂ ਆਪਣੀਆਂ ਬੇਟੀਆਂ ਹੁੰਦੀਆਂ, ਨੂੰਹਾਂ ਹੁੰਦੀਆਂ, ਤਾਂ ਆਪਾਂ ਨੂੰ ਫਿਰ ਚੀਜ਼ਾਂ ਨੂੰਹਾਂ ਨੂੰ ਵੱਧ ਸ਼ੌਂਕ ਹੁੰਦਾ, ਹਨਾ, ਵੀ ਤੁਸੀਂ ਆਹ ਲਓ, ਆਹ ਲਓ ਜੀ, ਤਾਂ ਵਧੀਆ ਲੱਗਦਾ ਜੀ। ਚਲੋ ਪਰਮਾਤਮਾ ਸਾਰੇ ਪਰਿਵਾਰਾਂ ਨੂੰ ਰਾਜੀ ਖੁਸ਼ੀ ਰੱਖਣ, ਸਾਰੇ ਪਰਿਵਾਰਾਂ ਦੇ ਵਿੱਚ ਹੱਸਦੇ ਖੇਡਦੇ ਰੱਖਣ। ਸੋ ਇੱਕ ਪਿਆਰਾ ਜਿਹਾ ਲੋਕ ਗੀਤ ਤੁਹਾਨੂੰ ਸੁਣਾਉਣ ਲੱਗੇ ਆ, ਉਮੀਦ ਹੈ ਤੁਹਾਨੂੰ ਚੰਗਾ ਲੱਗੂਗਾ। ਉੱਚੀ ਮਾੜੀ ਮਮੋਲਾ ਨੀ ਚੁਗਦਾ, ਮਮੋਲਾ ਨੀ ਚੁਗਦਾ, ਚੁੰਝ ਰਤੀ ਨੈਣ ਕਾਲੇ, ਹਾਨੀ ਹਾਂ, ਚੁੰਝ ਰਤੀ ਨੈਣ ਕਾਲੇ, ਹਾਨੀ ਹਾਂ। ਸੱਚ ਦਸੀ ਮਮੋਲਿਆ ਮੇਰਾ ਮਨ ਡੋਲਿਆ, ਮੇਰਾ ਮਨ ਡੋਲਿਆ, ਸ਼ਾਮ ਕਦੋਂ ਘਰ ਆਵੇ, ਹਾਨੀ ਹਾਂ, ਸ਼ਾਮ ਕਦੋਂ ਘਰ ਆਵੇ, ਹਾਨੀ ਹਾਂ। ਹੱਥ ਮਾਹੀ ਦੇ ਲੌਂਗਾਂ ਦਾ ਗੁੱਛਾ, ਲੌਂਗਾਂ ਦਾ ਗੁੱਛਾ, ਮਹਿਕ ਮਾਹੀ ਕੋਲੋਂ ਆਵੇ, ਹਾਨੀ ਹਾਂ, ਮਹਿਕ ਮਾਹੀ ਕੋਲੋਂ ਆਵੇ, ਹਾਨੀ ਹਾਂ। ਹੱਥ ਮਾਹੀ ਦੇ ਕਲੀਆਂ ਦਾ ਗੁੱਛਾ, ਕਲੀਆਂ ਦਾ ਗੁੱਛਾ, ਗਲੀਆਂ ਗਲੀ ਵੰਡ ਆਵੇ, ਹਾਨੀ ਹਾਂ, ਗਲੀਆਂ ਗਲੀ ਵੰਡ ਆਵੇ, ਹਾਨੀ ਹਾਂ। ਹੇਠ ਮਾਹੀ ਦੇ ਨੀਲੜਾ ਘੋੜਾ, ਨੀਲੜਾ ਘੋੜਾ, ਵਾਗ ਫੜੀ ਘਰ ਆਵੇ।
ਵੇ ਹਾਨੀ ਹਾਂ, ਵਾਗ ਫੜੀ ਕਰਿਆ ਵੇ ਹਾਨੀ ਹਾਂ, ਉੱਚੀ ਮਾੜੀ ਮਮੋਲਾ ਨੀ ਚੁਗਦਾ, ਮਮੋਲਾ ਨੀ ਚੁਗਦਾ, ਚੁੰਝ ਰਤੀ ਨੈਣ ਕਾਲੇ ਹਾਨੀ ਹਾਂ, ਚੁੰਝ ਰਤੀ ਨੈਣ ਕਾਲੇ ਹਾਨੀ ਹਾਂ। ਉਮੀਦ ਹੈ ਜੀ ਇਹ ਪਿਆਰਾ ਜਿਹਾ ਲੋਕ ਗੀਤ ਤੁਹਾਨੂੰ ਚੰਗਾ ਲੱਗਿਆ ਹੋਊਗਾ। ਚੰਗਾ ਲੱਗਿਆ ਕਮੈਂਟ ਕਰਕੇ ਜਰੂਰ ਦੱਸਿਓ ਜੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।